ਆਪਣੇ ਬੱਚਿਆਂ ਲਈ ਮਦਦ ਮੰਗ ਰਹੀ ਆ, ਰੋਡ ਤੇ ਘੁੰਮ ਰਹੀ ਆ। ਇੱਕ ਬੇਸਹਾਰਾ ਫੀਮੇਲ ਡੌਗ ਆ। ਪਤਾ ਨਹੀਂ ਕਿੰਨੇ ਕੁ ਲੋਕ ਇਹਦੇ ਕੋਲ ਦੀ ਲੰਘੇ, ਇਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਦੀ ਭਾਸ਼ਾ ਸਮਝਣ ਵਾਸਤੇ ਸਾਡੇ ਦਿਲ 'ਚ ਇਨਸਾਨੀਅਤ ਹੋਣੀ ਜ਼ਰੂਰੀ ਆ। ਬਹੁਤ ਟਾਈਮ ਦੀ ਕੋਸ਼ਿਸ਼ ਕਰ ਰਹੀ ਹੋਊਗੀ, ਪਰ ਹਰ ਕਿਸੇ ਨੇ ਇਹਨੂੰ ਆਪਣੇ ਕੋਲੋਂ ਦੂਰ ਭਜਾਤਾ, ਇਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਫਿਰ ਇੱਕ ਇਨਸਾਨ ਰੁਕਿਆ, ਜਿਹੜਾ ਜਾਣਦਾ ਸੀਗਾ, ਜਿਹਦੇ ਵਿੱਚ ਇਨਸਾਨੀਅਤ ਸੀਗੀ, ਤੇ ਉਹਦੇ ਮਗਰ ਲੱਗਿਆ, ਸਮਝਣ ਦੀ ਕੋਸ਼ਿਸ਼ ਕੀਤੀ ਵੀ ਉਹ ਕਹਿਣਾ ਕੀ ਚਾਹੁੰਦੀ ਆ। ਧਿਆਨ ਨਾਲ ਦੇਖਿਓ, ਤੁਸੀਂ ਹੈਰਾਨ ਹੋ ਜਾਓਗੇ। ਜਾ ਰਹੀ ਆ ਜਿੱਥੇ ਉਹਦੇ ਬੱਚੇ ਆ ਤੇ ਮਗਰ ਮੁੜ ਕੇ ਖੜ੍ਹ ਕੇ ਦੇਖ ਰਹੀ ਆ ਵੀ ਮੇਰੇ ਮਗਰ ਆ ਰਿਹਾ ਏ ਜਾਂ ਨਹੀਂ ਆ ਰਿਹਾ ਗਾ। ਦੇਖੋ, ਵਾਪਸ ਮੁੜ ਆਈ ਆ, ਕਿਉਂਕਿ ਉਹ ਬੰਦਾ ਥੋੜ੍ਹਾ ਜਿਹਾ ਦੂਰ ਹੋ ਗਿਆ। ਚਾਹੁੰਦੀ ਆ ਕਿ ਮੇਰੇ ਨਾਲ, ਮੇਰੇ ਮਗਰ ਤੁਰਿਆ ਆਵੇ। ਇਹ ਜਿਹੜੇ ਬੇਜ਼ੁਬਾਨ ਜਾਨਵਰ ਆ, ਚਾਹੇ ਉਹ ਕੋਈ ਵੀ ਆ, ਉਹ ਜਾਣਦੇ ਆ ਕਿ ਇਨਸਾਨ ਸਾਡੀ ਮਦਦ ਕਰ ਸਕਦਾ ਏ। ਸਾਹਮਣੇ ਇਹਦੇ ਬੱਚੇ ਆ, ਬਹੁਤ ਛੋਟੇ ਆ, ਜਿਨ੍ਹਾਂ ਨੂੰ ਜਨਮ ਦਿੱਤਾ ਹੋਇਆ ਏ। ਜਿਹੜਾ ਆਉਣ ਜਾਣ ਵਾਲਾ ਰਸਤਾ ਏ, ਉੱਥੋਂ ਥੋੜ੍ਹਾ ਜਿਹਾ ਸਾਈਡ ਤੇ ਆ। ਤੇ ਪਰ ਕਿਉਂਕਿ ਨੇੜੇ ਕੋਈ ਵਸੋਂ ਨਹੀਂ ਗੀ, ਕੁਛ ਖਾਣ ਪੀਣ ਵਾਸਤੇ ਕੋਈ ਨਹੀਂ ਪਾਉਣ ਆਉਂਦਾ ਗਾ, ਕਿਉਂਕਿ ਆਪਾਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਦੇਖਦੇ ਹਾਂ, ਜਦੋਂ ਬੇਸਹਾਰਾ ਫੀਮੇਲ ਡੌਗ ਪ੍ਰੈਗਨੈਂਟ ਹੁੰਦੀ ਆ, ਬੱਚਿਆਂ ਨੂੰ ਜਨਮ ਦੇਣਾ ਹੁੰਦਾ, ਤਾਂ ਕੁਝ ਲੋਕ ਕੋਸ਼ਿਸ਼ ਇਹ ਕਰਦੇ ਆ ਕਿ ਸਾਡੇ ਘਰ ਦੇ ਕੋਲ ਜਾਂ ਸਾਡੇ ਮੁਹੱਲੇ ਵਿੱਚ, ਸਾਡੀ ਕਲੋਨੀ ਵਿੱਚ ਜਾਂ ਸਾਡੀ ਗਲੀ ਦੇ ਵਿੱਚ ਕਿਤੇ ਬੱਚਿਆਂ ਨੂੰ ਜਨਮ ਨਾ ਦੇ ਦੇਵੇ, ਕਿਉਂਕਿ ਇਹ ਬੱਚੇ ਗੰਦ ਪਾਉਣਗੇ। ਬਸ ਇਹੋ ਹੁੰਦਾ ਹੈ ਹਰ ਇੱਕ ਦਾ। ਪਰ ਇੱਕ ਬੇਸਹਾਰਾ ਮਾਂ ਦੀ ਮਜਬੂਰੀ ਕੋਈ ਨਹੀਂ ਸਮਝਦਾ ਗਾ। ਹਾਰ ਕੇ ਮਜਬੂਰੀ ਵੱਸ ਇਹਨਾਂ ਬੇਜ਼ੁਬਾਨਾਂ ਨੂੰ ਕਿਤੇ ਅਜਿਹੀ ਜਗ੍ਹਾ ਤੇ ਬੱਚਿਆਂ ਨੂੰ ਜਨਮ ਦੇਣਾ ਪੈਂਦਾ, ਜਿਹੜੀ ਬੜੀ ਦੂਰ ਹੁੰਦੀ ਆ ਵਸੋਂ ਤੋਂ, ਤੇ ਭੁੱਖੀਆਂ ਪਿਆਸੀਆਂ ਆਪਣੇ ਬੱਚਿਆਂ ਲਈ ਉੱਥੇ ਬੈਠੀਆਂ ਰਹਿੰਦੀਆਂ ਏ। ਤੇ ਇਸ ਬੇਜ਼ੁਬਾਨ ਮਾਂ ਨੇ ਹਿੰਮਤ ਕੀਤੀ ਸਿਰਫ ਆਪਣੇ ਬੱਚਿਆਂ ਲਈ। ਇਹ ਛੱਡ ਕੇ ਵੀ ਜਾ ਸਕਦੀ ਸੀਗੀ, ਪਰ ਇੱਕ ਮਾਂ ਏ, ਨਹੀਂ ਛੱਡ ਸਕਦੀ ਗੀ। ਮਾਂ ਕਿਸੇ ਵੀ ਰੂਪ ਵਿੱਚ ਆ, ਕਿਸੇ ਵੀ ਨਸਲ ਵਿੱਚ ਆ, ਹਮੇਸ਼ਾ ਆਪਣੇ ਬੱਚਿਆਂ ਲਈ ਜੰਗ ਲੜਦੀ ਆ।
ਚਾਹੇ ਉਹ ਇਨਸਾਨੀ ਨਸਲ ਦੇ ਵਿੱਚ ਆ ਜਾਂ ਬੇਜ਼ੁਬਾਨ ਕੋਈ ਜਾਨਵਰ ਆ। ਦੇਖੋ, ਇੱਕ ਮਾਂ ਨੇ ਉਸ ਬੰਦੇ ਤੇ ਵਿਸ਼ਵਾਸ ਕੀਤਾ, ਬੱਚੇ ਉਸ ਬੰਦੇ ਨੇ ਚੁੱਕੇ ਆ ਤੇ ਆਪਣੇ ਨਾਲ ਲੈ ਕੇ ਗਿਆ ਏ, ਜੋ ਕਿ ਸਾਡਾ ਫਰਜ਼ ਬਣਦਾ ਏ ਇਨਸਾਨ ਹੋਣ ਦੇ ਨਾਤੇ। ਦੇਖੋ, ਉਹੀ ਆ, ਉਹੀ ਫੀਮੇਲ ਡੌਗ ਆ, ਉਹੀ ਬੱਚੇ ਆ। ਇਹੋ ਇਨਸਾਨੀਅਤ ਆ, ਇਹੋ ਕੁਝ ਸਾਡੇ ਨਾਲ ਜਾਣਾ ਏ। ਬਾਕੀ ਤੁਸੀਂ ਕੀ ਸੋਚਦੇ ਹੋ, ਜ਼ਰੂਰ ਦੱਸਿਓ, ਪਰ ਬੇਜ਼ੁਬਾਨਾਂ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਸਾਡੇ ਤੇ ਵਿਸ਼ਵਾਸ ਕਰਦੇ ਆ, ਸਾਡੇ ਤੋਂ ਆਸ ਰੱਖਦੇ ਆ। ਸਾਡਾ ਫਰਜ਼ ਬਣਦਾ ਹੈ। ਬਾਕੀ ਇਸ ਬਾਈ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ।